ਕੱਲ ਦੀ ਗੱਲ ਭਾਲੂ ਸੀ?
ਹਾਂਜੀ। ਜੀ, ਇੱਥੇ ਖੜਿਆ ਸੀ, ਬਾਅਦ ਚ ਆਇਆ ਉਹ, ਮੈਂ ਅਸੀਂ ਜਾਣ ਲੱਗੇ ਆ ਤੇ ਬਾਅਦ ਚ ਉਹਨੇ ਕੀ ਕੀਤਾ, ਅਸੀਂ ਵੀਡੀਓ ਬਣਾਉਣ ਨੂੰ ਅੱਗੇ ਜਾਣ ਲੱਗਿਆ, ਫਿਰ ਉਹ ਮੁੜ ਕੇ ਸਾਡੇ ਵੱਲੋਂ ਆਉਣ ਲੱਗਿਆ, ਫਿਰ ਅਸੀਂ ਭਾਗ ਗਏ, ਫਿਰ ਨਹੀਂ ਗਏ ਅਸੀਂ, ਫਿਰ ਉਹ ਉੱਧਰ ਜਾ ਕੇ ਪੇੜ ਤੇ ਮੋਰੇ ਬੈਠ ਗਏ।
ਗੱਲ ਦੱਸ, ਤੁਹਾਨੂੰ ਮਾ- ਤੁਹਾਡੇ ਹਮਲਾ ਕੀਤਾ ਉਹਨਾਂ ਨੇ, ਮਾਰਨ ਪੈਂਦਾ ਸੀ ਸਾਨੂੰ। ਅੱਛਾ, ਕਿਸ ਕਿਸ ਤਰ੍ਹਾਂ ਮਾਰਦਾ ਸੀ? ਲੱਤਾਂ?
ਮਤਲਬ ਉਹ ਦੌੜਨ ਲੱਗਿਆ ਸੀ।
मुंह बांधने लगता था।
हाँ?
मुंह ऐसे बांधने लगता था, दौड़ता था मेरे तरफ।
अच्छा।
मैं लिए इसलिए लौट ले आया था, उधर गया ही नहीं था कि कहीं खा खो ना ले, इधर दो बंदे हैं, अकेला हाथ में।
अच्छा। ਸੋ ਤੁਸੀਂ ਵੀ ਆਪਣਾ ਬਚਾਓ ਕਿੱਦਾਂ ਕੀਤਾ? ਤੁਹਾਡੇ ਕੋਲ ਡ- ਡਾਂਗ ਵਗੈਰਾ ਸੀ?
ਅਸੀਂ ਡੰਡੇ ਵਗੈਰਾ ਕੁਛ ਨਹੀਂ ਸੀ, ਅਸੀਂ ਮੋਟਰ
सीगे नहीं, मैं, मैं जाके मोटर ते बैठ गया, उधर चल गया, मोटर ते बैठ गया। मैं क्या आने लगा, फिर अंदर से मोटर बंद करके कुंडे ते ला देंगे।
ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਕੱਲ੍ਹ ਅਸੀਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ, ਜਿਸ ਤੋਂ ਬਾਅਦ ਮੈਨੂੰ ਕਈ ਕਾਲਸ ਆਈਆਂ ਮਹੇੜੂ ਤੋਂ, ਚਹੇੜੂ ਤੋਂ, ਅ, ਹੋਰ ਆਸ-ਪਾਸ ਦੇ ਪਿੰਡਾਂ 'ਚੋਂ। ਖਬਰ ਦੱਸ ਦਿੰਦਾ ਹਾਂ ਕਿ ਉਹ ਖਬਰ ਸੀ ਕਿ ਫਗਵਾੜਾ ਦੇ ਪਿੰਡਾਂ ਵਿੱਚ ਦਹਿਸ਼ਤ ਦਾ ਮਾਹੌਲ, ਇੱਕ ਅਨੋਖੀ ਕਿਸਮ ਦਾ ਜਾਨਵਰ ਦੇਖਿਆ ਗਿਆ ਹੈਗਾ ਹੱਡੀ ਮਿਲ ਦੇ ਪਿੱਛੇ, ਚਹੇੜੂ ਲਾਗੇ, ਮਹੇੜੂ ਲਾਗੇ। ਉਸ ਖਬਰ ਨੂੰ ਮੈਂ ਐਕਸਪਲੇਨ ਕਰਾਂਗਾ। ਕਾਫੀ ਫੋਨ ਆਏ ਕਿ ਸਰ, ਇਹ ਜਿਹੜੀ ਖਬਰ ਹੈਗੀ ਆ, ਇਹ ਜਾਨਵਰ ਕਿੱਥੇ ਦੇਖਿਆ ਗਿਆ ਔਰ ਕਿਹਨਾਂ ਨੇ ਦੇਖਿਆ ਹੈਗਾ। ਸੋ ਤਸਵੀਰਾਂ ਪਹਿਲਾਂ ਦਿਖਾ ਦਿੰਦਾ ਸਕਰੀਨ ਤੇ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਉਹਨਾਂ ਬੱਚਿਆਂ ਦੀਆਂ ਹੈ ਜਿਨ੍ਹਾਂ ਨੇ ਇਹ ਜਿਹੜਾ ਜਾਨਵਰ ਦੇਖਿਆ ਸੀ, ਅਨੋਖੀ ਕਿਸਮ ਦਾ ਜਾਨਵਰ। ਸੋ ਬੱਚਿਆਂ ਨਾਲ ਗੱਲਬਾਤ ਕਰਾਂਗੇ ਕਿ ਇਸ ਖੇਤ ਵਿੱਚ ਕੀ ਕਰਨ ਆਏ ਸੀ ਤੇ ਉਹ ਜਾਨਵਰ ਜਿਹੜਾ ਕਿ ਇਹਨਾਂ ਨੇ ਦੇਖਿਆ, ਕਿਸ ਤਰ੍ਹਾਂ ਜਾਨਵਰ ਸੀ। ਕੀ ਨਾਮ ਬੇਟੇ ਆਪਣਾ?
सोनू।
ਉੱਚੀ ਬੋਲੋ ਥੋੜਾ।
सोनू।
ਸੋਨੂ?
हाँ जी।
ਅੱਛਾ ਸੋਨੂ, ਇਹ ਖੇਤ ਕਿਹਦੇ ਆ?
ये खेत पता नहीं मैंने।
ਸਰਪੰਚ।
ये सरपंच के, हाँ, ये सरपंच, ये जस्सू पाजी का मोटर हैगा, इसमें मैं मोटर चलाना आया था। यहाँ से मेरे को मिला था, यहाँ से जाते वहाँ वो सड़क पे गया, सड़क से वापसी आ गया था, वापसी से फिर वहाँ वो पेड़ के नीचे चल गया था, बैठा था।
ਕਿੰਨੇ ਵਜੇ ਟਾਈਮ ਸੀ?
वो टाइम सी आठ आठ बजे।
ਤੁਸੀਂ ਖੇਤ ਵਿੱਚ ਕੀ ਕਰਨਾ ਸੀ? ਤੁਹਾਡਾ ਪਿੰਡ ਕਿਹੜਾ ਵਾ?
पिंड हरदासपुर, मोटर चलाने आए थे।
ਮੋਟਰ ਚਲਾਉਂਦੇ ਸੀ?
हाँ जी।
ਹਾਂਜੀ, ਆ ਵਾਲੇ।
ਪਹਿਲਾਂ ਵੀ ਤੁਸੀਂ ਇੱਥੇ ਆਉਂਦੇ ਰਹਿੰਦੇ ਆ?
हाँ जी।
ਹਾਂਜੀ ਹਾਂਜੀ।
ਤੁਸੀਂ, ਤੇਰਾ ਨਾਮ ਕੀ ਬੇਟੇ?
ਸ਼੍ਰੀ ਰਾਮ।
ਸ਼੍ਰੀਰਾਮ, ਤੂੰ ਵੀ ਨਾਲ ਹੀ ਸੀ ਇਹਦੇ?
ਹਾਂਜੀ।
ਕੀ ਦੇਖਿਆ ਤੁਸੀਂ ਆਪਣੀ ਅੱਖਾਂ ਨਾਲ?
ਅਸੀਂ ਤਾਂ ਅੰਕਲ ਜੀ ਭਾਲੂ ਦੇਖਿਆ ਸੀ, ਮਤਲਬ ਇੱਧਰੋਂ ਆ ਰਹੇ ਸੀ ਤਾਂ ਪਹਿਲਾਂ ਇੱਥੇ ਹੀ ਖੜਿਆ ਸੀ।
ਕੱਲ ਦੀ ਗੱਲ?
ਤੇ ਹਾਂਜੀ।
ਭਾਲੂ ਸੀ?
ਜੀ, ਇੱਥੇ ਖੜਿਆ ਸੀ, ਬਾਅਦ ਚ ਆਇਆ ਉਹ, ਮੈਂ ਅਸੀਂ ਜਾਣ ਲੱਗੇ ਆ ਤੇ ਬਾਅਦ ਚ ਉਹਨੇ ਕੀ ਕੀਤਾ, ਅਸੀਂ ਵੀਡੀਓ ਬਣਾਉਣ ਨੂੰ ਅੱਗੇ ਜਾਣ ਲੱਗਿਆ, ਫਿਰ ਉਹ ਮੁੜ ਕੇ ਸਾਡੇ ਵੱਲੋਂ ਆਉਣ ਲੱਗਿਆ, ਫਿਰ ਅਸੀਂ ਭਾਗ ਗਏ, ਫਿਰ ਨਹੀਂ ਗਏ ਅਸੀਂ, ਫਿਰ ਉਹ ਉੱਧਰ ਜਾ ਕੇ ਪੇੜ ਤੇ ਮੋਰੇ ਬੈਠ ਗਏ।
ਸਰ, ਪੇੜ ਜ਼ੂਮ ਕਰਕੇ ਦਿਖਾ ਦਿੰਦਾ ਹੈਗਾ ਮੈਂ। ਇਹਨਾਂ ਬੱਚੇ ਕਹਿਣਗੇ ਉਹ ਜਾਨਵਰ ਜਿਹੜਾ ਇਸ ਪੇੜ ਤੋਂ ਬਾਅਦ ਵੀ ਜਾ ਕੇ ਬੈਠ ਗਿਆ ਔਰ ਹੁਣ ਇਹ ਕਹਿੰਦੇ ਭਾਲੂ ਹੈਗਾ ਵਾ। ਕੱਲ੍ਹ ਇਹ ਕਹਿ ਰਹੇ ਸੀਗੇ ਕਿ, ਪਰ ਕਲੀਅਰ ਨਹੀਂ ਹੋ ਸਕਿਆ ਜਾਨਵਰ ਕਿਸ ਤਰ੍ਹਾਂ ਦਾ ਹੈਗਾ ਵਾ। ਕੁਛ ਲੱਗ ਰਿਹਾ ਸੀ ਕਿ ਕੋਈ ਸੂਰ ਵਗੈਰਾ ਸੀ ਜਾਂ
लग रहा था सूरी वगैरह जैसे।
ਕਿੰਨੀ ਦੂਰੀ ਤੋਂ ਦੇਖਿਆ ਤੁਸੀਂ?
ਅਸੀਂ ਤਾਂ ਵਹੀ ਇੱਥੋਂ ਦੇਖਿਆ ਸੀ, ਉਧਰੋਂ ਪਹਿਲਾਂ ਉੱਧਰੋਂ ਦੇਖਿਆ, ਉਹ ਸਹੀ ਨਜ਼ਰ ਨਹੀਂ ਆ ਰਿਹਾ ਸੀ।
ਤੁਹਾਨੂੰ ਤੁਸੀਂ ਕੱਲ ਤੁਸੀਂ ਕੱਲ ਦੱਸ ਤੁਹਾਨੂੰ ਮਾ- ਤੁਹਾਡੇ ਹਮਲਾ ਕੀਤਾ ਉਹਨਾਂ ਨੇ, ਮਾਰਨ ਪੈਂਦਾ ਸੀ ਤੁਹਾਨੂੰ?
ਜੀ।
ਅੱਛਾ, ਕਿਸ ਕਿਸ ਤਰ੍ਹਾਂ ਮਾਰਦਾ ਸੀ? ਲੱਤਾਂ?
ਮਤਲਬ ਉਹ ਦੌੜਨ ਲੱਗਿਆ ਸੀ।
था, मुंह बांधने लगता था।
हाँ?
मुंह ऐसे बांधने लगता था, दौड़ता था मेरे तरफ।
ਅੱਛਾ।
मैं लिए इसलिए लौट ले आया था, उधर गया ही नहीं था कि कहीं खा खो ना ले।
अच्छा।
इधर दो बंदे हैं, अकेला हाथ में कुछ है नहीं।
ਤੁਸੀਂ ਕੱਲ ਦੱਸ
ਟਾਈਮ ਡੰਡੇ ਵੀ ਨਹੀਂ ਸੀ ਉਹੀ।
ਤੁਸੀਂ ਕੱਲ ਦੱਸ ਰਹੇ ਸੀ ਮੈਨੂੰ ਅ, ਕਿ ਉਹ ਜਦੋਂ ਤੁਹਾਨੂੰ ਮਾਰਨ ਪਿਆ, ਹਮਲਾ ਕੀਤਾ ਤੁਹਾਡੇ ਤੇ ਜਾਨਲੇਵਾ, ਤਾਂ ਉਦੋਂ ਲੱਤਾਂ ਵੀ ਚੱਕ ਕੇ ਤੁਹਾਡੇ ਨਾਲ ਹਮਲਾ ਕਰਦਾ ਸੀ?
हाँ जी, हाँ जी, हाँ जी। हाँ लगता चक के मुंह भी बांध लग के दौड़ता था भी पूंछ उठा के।
ਲੱਤਾਂ ਚੱਕ ਕੇ ਕਰਦੇ।
ਅੱਛਾ।
हाँ जी।
ਸੋ ਤੁਸੀਂ ਵੀ ਆਪਣਾ ਬਚਾਓ ਕਿੱਦਾਂ ਕੀਤਾ? ਤੁਹਾਡੇ ਕੋਲ ਡ- ਡਾਂਗ ਵਗੈਰਾ ਸੀ ਕੋਈ?
ਅਸੀਂ ਡੰਡੇ ਵਗੈਰਾ ਕੁਛ ਨਹੀਂ ਸੀ, ਅਸੀਂ ਭੱਜ ਕੇ ਗਏ ਸੀ, ਮੋਟਰ ਤੇ ਵੜ ਗਏ।
फिर डंडा सीगे नहीं, मैं, मैं जाके मोटर ते बैठ गया, उधर चल गया, मोटर ते बैठ गया। मैं क्या आने लगा, फिर अंदर से मोटर बंद करके कुंडे ते ला देंगे।
ਫਿਰ ਤੁਸੀਂ ਚੱਲ ਗਏ ਇੱਥੋਂ?
हाँ जी, फिर मैं बाद में चल गया, वो उधर पेड़ के नीचे बैठ गया, मैं मैं आराम से निकल गया था।
ਅੱਛਾ, ਤੁਸੀਂ ਇੱਥੇ ਖੇਤੀ ਦਾ ਕੰਮ ਕਰਦੇ ਹੋ?
हाँ जी।
ਕੰਮ ਕਰਦਾ ਤੂੰ, ਹੈ ਨਾ?
हाँ जी, वो
ਕਿੰਨੇ ਤੁਸੀਂ ਪਹਿਲਾਂ ਵੀ ਇੱਦਾਂ ਜਾਨਵਰ ਦੇਖੇ ਇੱਥੇ ਕੋਈ?
ਨਹੀਂ, ਪਹਿਲਾਂ ਤਾਂ ਮੈਂ ਨਹੀਂ ਦੇਖਿਆ ਸੀਗਾ। ਉੱਥੇ ਜ- ਦੂਜੀ ਅੰਕਲ ਦੀ ਦ- ਦੁੱਧ ਡੈਰੀ ਹੈਗੀ ਉੱਥੇ, ਦੋ ਖੇਤ ਤਿੰਨ ਹੈ ਇੱਥੇ ਵੀ, ਖਾਲੀ ਮੋਟਰ ਚਲਾਉਣ ਆਇਆ ਸੀ।
ਅੱਛਾ, ਤੁਸੀਂ ਵੀ ਆਪਣੇ ਅ, ਅ, ਦੱਸਿਆ ਖੇਤ ਦੇ ਮਾਲਕਾਂ ਨੂੰ ਇੱਦਾਂ ਦਾ ਜਾਨਵਰ ਹੈ?
ਆ- ਅੰਕਲ ਤੇ ਦੱਸਿਆ ਸੀ, ਔਰ तो किसी से, ਜੱਸੂ ਭਾਜੀ से तो मैं ਬੋਲਿਆ ਨਹੀਂ।
ਜੀ, ਸੋ ਸਾਥੀਓ, ਇਹ ਤਸਵੀਰਾਂ ਹੱਡੀ ਮਿਲ ਦੇ ਪਿੱਛੇ ਦੀਆਂ ਹੈਗੀਆਂ। ਇਹ ਕਲੀਅਰ ਕਰ ਦਿੰਦਾ ਹੈਗਾ ਕਿ ਪਿੱਛੇ ਬਿਲਕੁਲ ਚਹੇੜੂ, ਮਹੇੜੂ, ਨਰੰਗਪੁਰ, ਹਰਦਾਸਪੁਰ ਔਰ ਇੱਧਰ ਚਹੇੜੂ ਨੈਸ਼ਨਲ ਹਾਈਵੇ, ਸਾਰਾ ਇਹ ਇਹ ਇਸ ਤਰ੍ਹਾਂ ਦਾ ਇੱਕ ਟੋਟਾ ਹੈਗਾ ਵਾ ਕਿ ਇੰਨਾ ਕਾਫੀ ਜਿਹੜਾ ਇਲਾਕਾ ਪਿੰਡਾਂ ਦਾ ਆਸ-ਪਾਸ ਦਾ ਜੁੜਿਆ ਹੋਇਆ ਹੈਗਾ। ਲੋਕਾਂ ਦੀ ਮੇਰੀ ਕੱਲ੍ਹ ਦੀ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਮੈਨੂੰ ਕਾਫੀ ਮਹੇੜੂ ਪਿੰਡ ਤੋਂ ਵੀ ਕਾਲਸ ਆਈਆਂ, ਅ, ਖਾਸ ਤੌਰ 'ਤੇ ਜਿਹੜੀਆਂ ਮੈਨੂੰ ਅ, ਮਹੇੜੂ ਤੋਂ ਕਾਲਸ ਆਈਆਂ ਔਰ ਹੋਰ ਆਸ-ਪਾਸ ਦੇ ਪਿੰਡਾਂ 'ਚ ਕਾਲ ਆਈਆਂ ਕਿ ਸਰ, ਤੁਹਾਡੀ ਡਿਟੇਲ ਵਿੱਚ ਦੱਸੋ। ਔਰ ਇਹ ਵੀ ਇੱਥੇ ਦੱਸ ਦਿੰਦਾ ਹਾਂ ਕਿ ਇਸੇ ਹੀ ਤਰ੍ਹਾਂ ਅ, ਅਸੀਂ ਦੋ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀਗੀ ਕਿ ਗੁਰਾਂ ਦੇ ਲਾਗਲੇ ਪਿੰਡ ਮਾਲਾ ਵਿਖੇ ਵੀ ਜਿਹੜਾ ਇੱਕ ਸਾਂਬਰ ਪਿੰਡ ਵਿੱਚ ਆ ਵੜਿਆ ਸੀਗਾ। ਉਹ ਲੋਕੀ ਉੱਥੇ ਕਾਫੀ ਅ, ਸਹਿਮੇ ਨਜ਼ਰ ਆਏ ਸੀਗੇ, ਲੇਕਿਨ ਉਹ ਫਿਰ ਉਹ ਸਾਂਬਰ ਛੱਪੜ ਦੇ ਵਿੱਚ ਫਸ ਗਿਆ। ਫਿਰ ਉਸ ਨੂੰ ਉਸ ਨੂੰ ਜਿਹੜੀ ਜੰਗਲਾਤ ਵਿਭਾਗ ਦੀ ਟੀਮ ਨੇ ਜਿਹੜਾ ਉਸ ਦਾ ਫਿਰ ਰੈਸਕਿਊ ਕੀਤਾ ਔਰ ਨੌਜਵਾਨਾਂ ਨੇ ਕਾਫੀ ਉੱਥੇ ਮਦਦ ਕੀਤੀ ਸੀ। ਉਹ ਵੀ ਅਸੀਂ ਖਬਰ ਪ੍ਰਕਾਸ਼ਿਤ ਕੀਤੀ ਸੀ। ਇਸੇ ਹੀ ਤਰ੍ਹਾਂ ਹੁਣ ਜਿਹੜਾ ਵਾ ਇਸ ਤੋਂ ਉਸ ਤੋਂ ਪਹਿਲਾਂ ਕੁਝ ਮਹੀਨੇ ਪਹਿਲਾਂ ਫਗਵਾੜੇ ਲਾਗਲੇ ਪਿੰਡ ਜਿਹੜਾ ਹੈਗਾ ਵਾ ਫਤਿਹਗੜ੍ਹ ਵਿਖੇ ਵੀ ਇੱਕ ਸ਼ੇਰ ਜਾਂ ਚੀਤੇ ਜਾਂ ਤੇਂਦੂਏ ਦਾ ਰੌਲਾ ਪਿਆ ਸੀ। ਉਹ ਵੀ ਅਸੀਂ ਖਬਰ ਨਸ਼ਰ ਕੀਤੀ ਸੀ, ਮੈਂ ਖੁਦ ਖਬਰ ਕਰਕੇ ਆਇਆ ਸੀਗਾ। ਫਗਵਾੜੇ ਲਾਗਲੇ ਪਿੰਡ ਵਾਧਾ ਲਾਗੇ ਫਤਿਹਗੜ੍ਹ ਪਿੰਡ ਦੇ ਵਿੱਚ ਉਦੋਂ ਹੀ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਸੀ, ਉੱਥੋਂ ਦੇ ਸਰਪੰਚ ਜੋ ਕਿ ਹੁਣ ਵੀ ਸਰਬਸੰਮਤੀ ਦੇ ਸ- ਸਰਪੰਚ ਬਣੇ ਹੈਗੇ ਸੁਰਿੰਦਰ ਕੌਰ ਜੀ, ਕਿ ਲੋਕ ਦਾ ਜਿਹੜਾ ਲੋਕਾਂ ਦੇ ਮਨ 'ਚ ਬੜਾ ਡਰ ਪਿਆ ਹੈਗਾ ਇਸ ਚੀਤੇ ਨੂੰ ਲੈ ਕੇ, ਕੋਈ ਕਹਿੰਦਾ ਸ਼ੇਰ ਹੈ, ਕੋਈ ਕਹਿੰਦਾ ਤੇਂਦੂਆ ਵਾ। ਤੇ ਉਦੋਂ ਵੀ ਅਸੀਂ ਖਬਰ ਨਸ਼ਰ ਕੀਤੀ ਸੀਗੀ ਤੇ ਜਦੋਂ ਜਿਸ ਦੇ ਉਸ ਜਾਨਵਰ ਦੇ ਨਿਸ਼ਾਨ ਜਿਹੜੇ ਅਸੀਂ ਉਹ ਉੱਥੇ ਮੌਕੇ ਤੇ ਵੀ ਜ਼ਮੀਨ ਤੇ ਪਾਏ ਗਏ ਸੀਗੇ।
ਸੋ ਬੇਟਾ, ਤੁਸੀਂ ਤੁਸੀਂ ਕੰਮ ਕਰਦੇ ਹੋ?
ਹਾਂਜੀ।
ਅਸੀਂ ਹੋਟਲ ਦਾ ਕੰਮ ਕਰਦੇ ਹਾਂ।
ਹੋਟਲ ਕੰਮ ਕਰਦੇ ਹੋ। ਖੇਤੀਬਾੜੀ ਤਾਂ ਇਹ ਬੱਚਾ ਕਰਦਾ ਹੈਗਾ, ਤੁਸੀਂ ਤੁਸੀਂ ਇਹਨਾਂ ਕੀ ਕਰਨਾ ਸੀ?
ਮੈਂ ਏਦਾਂ ਹੀ ਇਕੱਲਾ ਆਂਦਾ ਸੀ, ਮੈਂ ਬੋਲਾ ਮੈਂ ਵੀ ਨਾਲੇ ਚੱਲਦਾ, ਇਕੱਲਾ ਆ, ਇਸੀਲਿਏ ਮੈਂ ਵੀ ਨਾਲੇ ਆਇਆ ਸੀ।
ਅੱਛਾ।
ਹਾਂਜੀ।
ਸੋ ਸਾਥੀਓ, ਅੱਜ ਤੱਕ ਲਈ ਇੰਨਾ ਹੀ। ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ, ਧੰਨਵਾਦ।